ਹਾਂਜੀ ਮੀਤ।
ਚਲੋ।
ਹਾਂਜੀ ਮੀਤ।
ਤਾਂ ਬਿਲਕੁਲ ਸਾਫ਼ ਤੌਰ ਤੇ
ਵੋਟ ਪਾ ਕੇ ਆਏ, ਕੀ ਕਹਿਣਾ ਚਾਹੋਗੇ?
ਚੁੱਕੀ ਹੈ।
ਦੇਖੋ ਜੀ, ਬਹੁਤ ਵਧੀਆ ਜਿਹੜਾ ਮਾਹੌਲ ਹੈ ਇਲਾਕੇ ਦੇ ਵਿੱਚ ਤੇ ਡਿਵੈਲਪਮੈਂਟ ਦੇ ਨਾਮ ਤੇ, ਵਿਕਾਸ ਦੇ ਨਾਮ ਤੇ ਲੋਕ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਹੜੀਆਂ ਵੋਟਾਂ ਨੇ ਉਹ ਪਾ ਰਹੇ ਆ, ਕਿਉਂਕਿ ਲੋਕ ਇਸ ਗੱਲ ਨੂੰ ਸਮਝਦੇ ਆ ਕਿ ਦੂਜੇ ਨੂੰ ਵੋਟਾਂ ਪਾਉਣੀਆਂ ਤੇ ਮੰਨੋ ਵੀ ਖੂਹ ਸਿੱਟਣ ਵਾਲੀ ਗੱਲ ਹੈ, ਕਿਉਂਕਿ ਉਹਨਾਂ ਦਾ ਇੱਕੋ ਗੱਲ ਕਹਿਣੀ ਹੈ ਵੀ ਸਾਡੀ ਕਿਹੜਾ ਸਰਕਾਰ ਹੈ, ਅਸੀਂ ਕਰੀਏ।
ਵਿਜੇ ਖੜ ਗਈ
ਸੋ ਲੋਕ ਜਿਹਦੀ ਸਰਕਾਰ ਹੈ, ਜਿਹੜਾ ਬਰਨਾਲਾ ਦੀ ਡਿਵੈਲਪਮੈਂਟ ਕਰਾ ਸਕਦਾ, ਵਿਕਾਸ ਕਰਵਾ ਸਕਦਾ, ਲੋਕ ਉਸੇ ਦਾ ਸਾਥ ਹੈ ਜਿਹੜਾ ਉਹ ਦੇਣਗੇ, ਕਿਉਂਕਿ ਲੋਕਾਂ ਨੇ ਪਿਛਲੇ 35 ਸਾਲ ਇਹ ਸੰਤਾਪ ਭੋਗਿਆ। 2.5 ਸਾਲ ਜੇ ਆਮ ਆਦਮੀ ਪਾਰਟੀ ਸਰਕਾਰ 'ਚ ਰਹੀ ਤਾਂ ਸੈਂਕੜੇ ਕੰਮ ਹੈ ਜਿਹੜੇ ਉਹ ਸ਼ਹਿਰ 'ਚ, ਪਿੰਡਾਂ ਦੇ ਵਿੱਚ ਹੋਏ ਆ।
ਮੈਨੂੰ ਤਾਂ ਨਾਲ
ਤਕਰੀਬਨ 600 ਕਰੋੜ ਰੁਪਈਆ ਬਰਨਾਲੇ ਜ਼ਿਲ੍ਹੇ 'ਚ ਪਹਿਲੀ ਵਾਰ ਹੈ ਵੀ ਕਿਸੇ ਸਰਕਾਰ ਨੇ ਦਿੱਤਾ। 300 ਕਰੋੜ ਰੁਪਈਆ ਇਰੀਗੇਸ਼ਨ ਡਿਪਾਰਟਮੈਂਟ ਲਈ, 88 ਕਰੋੜ ਰੁਪਈਆ ਸਾਡੇ ਵਾਟਰ ਸਪਲਾਈ ਤੇ ਜਿਹੜਾ ਸੀਵਰੇਜ ਲਈ ਦਿੱਤਾ ਤੇ ਪਿੰਡਾਂ ਦੇ ਵਿੱਚ 35 ਕਰੋੜ ਰੁਪਈਆ ਛੱਪੜਾਂ ਲਈ, 60 ਕਰੋੜ ਰੁਪਈਆ ਸੜਕਾਂ ਲਈ, ਲਾਇਬ੍ਰੇਰੀਆਂ ਲਈ, ਪਿੰਡਾਂ ਦੀਆਂ ਗਲੀਆਂ ਨਾਲੀਆਂ ਲਈ, ਹਸਪੀਟਲ ਲਈ 21 ਕਰੋੜ। ਸੋ ਇਹ ਸਾਰੀਆਂ ਚੀਜ਼ਾਂ ਦੀ ਲੋਕਾਂ 'ਚ ਚਰਚਾ। ਲੋਕ ਕਹਿੰਦੇ ਸਰਕਾਰ ਦਾ ਬੰਦਾ ਜਿੱਤੇ ਤਾਂ ਹੀ ਪੈਸੇ ਆਇਆ, ਨਹੀਂ ਕਿਸੇ ਨੇ ਇੱਥੇ 600 ਰੁਪਈਆ ਨਹੀਂ ਸੀ ਦੇਣਾ, 600 ਕਰੋੜ ਤਾਂ ਦੂਰ ਦੀ ਗੱਲ ਹੈ। ਸੋ ਲੋਕਾਂ ਨੂੰ ਪਤਾ ਵੀ ਅਜੇ ਬੜੇ ਕੰਮ ਹੋ ਗਏ, ਬੜੇ ਰਹਿੰਦੇ ਆ, ਇਸ ਲਈ ਰਹਿੰਦੇ ਕੰਮ ਕਰਾਉਣ ਲਈ ਵੀ ਲੋਕ ਜਿਹੜੇ ਆ ਬਰਨਾਲੇ ਦੇ ਉਹ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਮ ਆਦਮੀ ਪਾਰਟੀ ਦਾ ਸਾਥ ਜਿਹੜਾ ਉਹ ਦੇ ਰਹੇ ਆ।
ਜਿਵੇਂ ਸਰ ਪਾਰਟੀ।
ਤਾਂ ਸਾਡੇ ਨਾਲ ਗੁਰਮੀਤ ਸਿੰਘ ਮੀਤ ਹੇਅਰ ਦੇ ਪਿਤਾ ਜੀ ਤੇ ਮਾਤਾ ਜੀ ਮੌਜੂਦ ਨੇਗੇ। ਤਾਂ ਕੀ ਕਹਿਣਾ ਚਾਹੁੰਦੇ ਹੋ, ਅੱਜ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਇੱਥੇ ਪਹੁੰਚੇ ਹੋ ਐਸਡੀ ਕਾਲਜ ਦੇ ਵਿੱਚ?
ਕਹਿਣਾ ਕੀ ਹੈ ਬੇਟਾ, ਵੋਟ ਦਾ ਹੱਕ ਹੈ, ਹੱਕ ਦੀ ਵਰਤੋਂ ਕੀਤੀ ਹੈ।
ਜੀ, ਜਿਵੇਂ ਗੁਰਮੀਤ ਸਿੰਘ ਮੀਤ ਹੇਅਰ ਨੂੰ ਤਿੰਨ ਵਾਰ ਲੋਕਾਂ ਨੇ ਜਿਤਾਇਆ ਤੇ ਉਸ ਤੋਂ ਬਾਅਦ ਕੰਮ ਵੀ ਇੰਨੇ ਕੀਤੇ ਗਏ, ਲੱਗਦਾ ਕਿ ਲੋਕ ਫਤਵਾ ਦੇਣਗੇ ਫੇਰ ਚੌਥੀ ਵਾਰ?
ਵੀ ਦੇਖ, ਜੇ ਤਾਂ ਲੋਕ ਕੰਮ ਚਾਹੁੰਦੇ ਆ ਫਿਰ ਤਾਂ ਫਤਵਾ ਦੇਣਾ ਹੀ ਚਾਹੀਦਾ ਹੈ। ਹਾਂਜੀ, ਜੇ ਕੋਈ ਨਹੀਂ ਚਾਹੁੰਦਾ, ਅਸੀਂ ਤਾਂ ਕੰਮਾਂ ਦੇ ਵੋਟ ਦੇ ਨਾਲ ਵੋਟ ਲੈਣੀ ਹੈ। ਹੁਣ ਕੋਈ ਝੂਠ ਝਾਠ ਬੋਲ ਕੇ ਵੋਟ ਲੈਣੀ ਤੇ ਜਿੰਨੇ 35 ਸਾਲਾਂ ਦੇ ਕੰਮ ਨਹੀਂ ਹੋਏ, ਉਦੋਂ 10 ਗੁਣਾ 2.5 ਸਾਲਾਂ ਦੇ ਕਰਦੇ। ਲੋਕਾਂ ਨੂੰ ਪਤਾ ਹੋਣੇ, ਲੋਕ ਕਹਿੰਦੇ ਬੇਸੂਤ ਹੈ ਨਹੀਂ ਅੱਜ ਕੱਲ ਵੀ ਇਹਨੂੰ ਪਤਾ ਨਹੀਂ ਲੱਗੇ ਇਸ ਚੀਜ਼ ਦਾ। ਉਹੀ ਭਾਈ ਜਿਹਨੇ ਖਾਣ ਪੀਣ ਚਲਾਉਣਾ ਦਾ ਹੋਸਾ ਨਾ ਵੋਟ ਪਾਵੇ।
ਜਿਵੇਂ ਪਿੰਡਾਂ ਦੇ ਵਿੱਚ ਅਸੀਂ ਸਰਵੇ ਕੀਤਾ ਤਾਂ ਲੋਕ ਕਹਿ ਰਹੇ ਸੀ ਕਿ ਮੌਜੂਦਾ ਸਰਕਾਰ ਦੇ 2.5 ਸਾਲ ਪਏ ਨੇ, ਉਹਨਾਂ ਨੂੰ ਜਿਤਾਉਣ ਦਾ ਫਾਇਦਾ ਹੈਗਾ। ਲੱਗਦਾ ਕਿ ਲੋਕਾਂ ਨੂੰ ਸਮਝ ਆ ਰਹੀ ਹੈ?
ਨਹੀਂ, ਲੋਕ ਅੱਜ ਕੱਲ੍ਹ ਪੜ੍ਹੇ ਲਿਖੇ ਹੈਗੇ, ਪੜ੍ਹੇ ਲੋਕ ਸਭ ਸਮਝਦੇ ਆ। ਕੀ ਆ 5-4% ਬੰਦੇ ਹੋਣ ਜਿਹਨੂੰ ਪਤਾ ਹੀ ਨਹੀਂ ਕੁਛ ਵਿਚਾਰੇ ਨੂੰ ਤੇ ਆਟੇ ਦਾਲ ਤੱਕ ਹੀ ਸੀਮਤ ਹੈ, ਮੈਂ ਤਾਂ ਕੁਛ ਨਹੀਂ ਕਰਨਾ, ਮੈਂ ਤਾਂ ਬਸ।
ਤਾਂ ਕਹਿੰਦੇ ਮਾਂ ਮਾਂ ਦਾ ਆਸ਼ੀਰਵਾਦ ਜਦੋਂ ਹੁੰਦਾ ਹੈ, ਮੁੰਡਾ ਆਪਣੇ ਆਪ ਤਕੜਾ ਹੋ ਜਾਂਦਾ ਹੈ। ਐਤਕੀ ਚੌਥੀ ਵਾਰ ਆ, ਲੱਗਦਾ ਕਿ ਲੋਕ ਇਸ ਵਾਰ ਫੇਰ ਚੌਥੀ ਵਾਰ?
ਜ਼ਰੂਰ ਜਿਤਾਉਣਗੇ, ਜ਼ਰੂਰ। ਆਪਣਾ ਆਸ਼ੀਰਵਾਦ ਤਾਂ ਨਾਲ ਹੈਗੇ ਹੈਗਾ, ਪਰ ਭੈਣ ਭਾਈਆਂ ਦਾ ਵੀ ਨਾਲ ਹੀ ਹੈ। ਜ਼ਰੂਰ ਫਤਿਹ ਹੋਊਗਾ ਮੋਰਚਾ।
ਸ਼ਹਿਰ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਗੁਰਮੀਤ ਸਿੰਘ ਮੀਤ ਨੇ ਸ਼ਹਿਰਾਂ ਦੇ ਲਈ ਇੰਨੇ ਕਰੋੜਾਂ ਰੁਪਏ ਦੇ ਜਿਹੜੇ ਉਹਨਾਂ ਨੇ ਗ੍ਰਾਂਟਾਂ ਲਿਆ ਕੇ ਦਿੱਤੀਆਂ ਤੇ ਹੁਣ ਉਹਨਾਂ ਨੂੰ ਮੁੱਲ ਮੋੜਨ ਦਾ ਟਾਈਮ ਆਇਆ।
ਹਾਂਜੀ, ਬਸ ਬੇਟੇ ਇਹੀ ਆਪਾਂ ਉਹਨਾਂ ਨੂੰ ਰਿਕੁਐਸਟ ਹੀ ਹੈ ਵੀ ਉਹਨਾਂ ਦਾ ਤੁਸੀਂ ਕੰਮਾਂ ਤੇ ਜਿਹੜੇ ਗੌਰ ਕਰੋ ਵੀ ਉਹਨੇ ਕੀਤੇ ਨੇ, ਅੱਗੇ ਹੋਰ ਵੀ ਕਰਨੇ ਨੇ। ਇਸ ਕਰਕੇ ਉਹਨੂੰ ਆਪਾਂ ਦੁਬਾਰੇ ਜਿਤਾਈਏ ਤੇ ਆਪਾਂ ਫਿਰ ਕੰਮਾਂ ਵਾਸਤੇ ਆਪਾਂ ਡਿਊਟੀ ਜਿਹੜੀ ਮੁੰਡੇ ਦੀ ਲੱਗੀ ਹੈ ਉਹ ਅੱਗੇ ਹੋਰ ਲੈ ਕੇ ਚੱਲੇ ਉਹਨਾਂ ਕੰਮਾਂ ਨੂੰ।
ਤਾਂ ਇਹ ਸੀਗੇ ਗੁਰਮੀਤ ਸਿੰਘ ਮੀਤ ਹੇਅਰ ਦੇ ਮਾਤਾ ਤੇ ਪਿਤਾ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਦਿੱਤੇ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਕੰਮਾਂ ਦੇ ਆਧਾਰ ਦੇ ਉੱਤੇ ਹੈ ਜਿਹੜੀ ਉਹ ਵੋਟ ਪਾਈ ਜਾਵੇ।
ਹਾਂਜੀ ਮੀਤ।
ਚਲੋ।
ਹਾਂਜੀ ਮੀਤ ਜੀ।